ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਦੁਨੀਆ ਦੇ ਵਿੱਚ ਬਹੁਤ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ। ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਦੇ ਲਈ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਲਾਈ। ਚਾਹੇ ਉਹ ਘਰੋਂ ਬਹੁਤ ਤਕੜੇ ਨਹੀਂ ਸੀ, ਬਹੁਤ ਅਮੀਰ ਨਹੀਂ ਸੀ, ਪਰ ਉਹਨਾਂ ਨੇ ਕਿਸੇ ਦੀ ਜੇਬ ਕੰਨੀ ਵੀ ਨਹੀਂ ਝਾਕਿਆ। ਮੇਰਾ ਖਿਆਲ ਹੈ ਵੀ ਜਿੰਨੀਆਂ ਉਹਨਾਂ ਨੇ ਨੌਕਰੀਆਂ ਦਵਾਈਆਂ ਨੇ, ਇਹ ਵੀ ਇੱਕ ਰਿਕਾਰਡ ਹੋਣਾ, ਚਾਹੇ ਸ਼੍ਰੋਮਣੀ ਕਮੇਟੀ ਦੇ ਵਿੱਚ ਦਵਾਈਆਂ, ਚਾਹੇ ਪੰਜਾਬ ਨੈਸ਼ਨਲ ਬੈਂਕ ਦੇ ਦਵਾਈਆਂ ਜਾਂ ਕਿਤੇ ਬਾਹਰ ਦਵਾਈਆਂ, ਸਾਰੀ ਇਮਾਨਦਾਰੀ ਦੇ ਨਾਲ। ਜਿੰਨੇ ਕਿਸੇ ਬੰਦੇ ਨਾਲ ਗੱਲ ਕਰ ਲਓ, ਉਹ ਕਹਿੰਦੇ ਮੇਰਾ 1 ਰੁਪਈਆ ਵੀ ਨਹੀਂ ਲੱਗਿਆ ਹੈ।
ਸਵਰਗਵਾਸੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜੱਦੀ ਪਿੰਡ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਵੱਡਾ ਸਮਾਗਮ ਹੈ ਜਿਹੜਾ 24 ਦਸੰਬਰ ਨੂੰ ਮਨਾਇਆ ਜਾ ਰਿਹਾ। ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਾਲ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਦੁਨੀਆ ਦੇ ਵਿੱਚ ਬਹੁਤ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ ਹੈ। ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਦੇ ਲਈ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਲਾਈ ਹੈ। ਚਾਹੇ ਉਹ ਘਰੋਂ ਬਹੁਤ ਤਕੜੇ ਨਹੀਂ ਸੀ, ਬਹੁਤ ਅਮੀਰ ਨਹੀਂ ਸੀ, ਪਰ ਉਹਨਾਂ ਨੇ ਕਿਸੇ ਦੀ ਜੇਬ ਕੰਨੀ ਵੀ ਨਹੀਂ ਝਾਕਿਆ। ਜਿੰਨੀ ਉਹਨਾਂ ਨੇ ਸੇਵਾ ਕੀਤੀ ਹੈ, ਕਦੇ ਮੇਰਾ ਖਿਆਲ ਹੈ ਸ਼੍ਰੋਮਣੀ ਕਮੇਟੀ 'ਚ ਇੱਕ ਪੈਸਾ ਵੀ ਨਹੀਂ ਉਹਨਾਂ ਨੇ ਖਰਚਿਆ ਹੈ। ਉਹਦੇ ਨਾਲ ਹੀ ਮੇਰਾ ਖਿਆਲ ਹੈ ਵੀ ਜਿੰਨੀਆਂ ਉਹਨਾਂ ਨੇ ਨੌਕਰੀਆਂ ਦਵਾਈਆਂ ਨੇ, ਇਹ ਵੀ ਇੱਕ ਰਿਕਾਰਡ ਹੋਣਾ, ਚਾਹੇ ਸ਼੍ਰੋਮਣੀ ਕਮੇਟੀ ਦੇ ਵਿੱਚ ਦਵਾਈਆਂ, ਚਾਹੇ ਪੰਜਾਬ ਨੈਸ਼ਨਲ ਬੈਂਕ ਦੇ ਦਵਾਈਆਂ ਜਾਂ ਕਿਤੇ ਬਾਹਰ ਦਵਾਈਆਂ, ਸਾਰੀ ਇਮਾਨਦਾਰੀ ਦੇ ਨਾਲ। ਜਿੰਨੇ ਕਿਸੇ ਬੰਦੇ ਨਾਲ ਗੱਲ ਕਰ ਲਓ, ਉਹ ਕਹਿੰਦੇ ਮੇਰਾ 1 ਰੁਪਈਆ ਵੀ ਨਹੀਂ ਲੱਗਿਆ ਹੈ। ਮੈਨੂੰ ਮੁਫਤ ਮੁਫਤ ਮੈਂ ਤਾਂ ਘਰੋਂ ਬੁਲਾ ਕੇ ਕਿਹਾ ਵੀ ਜਾ ਕੇ ਫਲਾਣੇ ਥਾਂ ਫਲਾਣੇ ਦਿਨ ਜੁਆਇਨ ਕਰ ਲਾ। ਸੋ ਇਹ ਟੌਹੜਾ ਸਾਹਿਬ ਹੀ ਸੀ ਜਿਹੜਾ ਇੰਨਾ ਕਰਦੇ ਸੀ। ਨਹੀਂ ਤਾਂ ਅੱਜ ਕੱਲ੍ਹ ਹਰ ਬੰਦੇ ਨੂੰ ਲਾਲਚ ਹੈ ਅਤੇ ਕੰਮ ਚਲਾਉਣਾ ਵੀ ਬਹੁਤ ਔਖਾ ਹੁੰਦਾ ਹੈ, ਪਾਰਟੀ ਦਾ ਕੰਮ ਕਰਨਾ। ਪਰ ਇਹੀ ਕਾਰਨ ਸੀ ਕਿ ਟੌਹੜਾ ਸਾਹਿਬ ਜਿੱਥੇ ਬੋਲਦੇ ਸੀ, ਜਿੱਥੇ ਗੱਲ ਕਰਦੇ ਸੀ, ਉੱਥੇ ਦਿੱਲੀ ਹਿੱਲ ਜਾਂਦੀ ਸੀ। ਅੱਜ ਆਪਾਂ ਦੇਖ ਹੀ ਰਹੇ ਹਾਂ ਕੀ ਹਾਲ ਹੋ ਰਿਹਾ ਕਿ DC ਵੀ ਮਿਲਣ ਨੂੰ ਤਿਆਰ ਨਹੀਂ ਹੁੰਦਾ, ਉਹ ਚੀਫ ਮਿਨਿਸਟਰ ਕੋਲ ਗਏ, ਚੀਫ ਮਿਨਿਸਟਰ ਵੀ ਨਹੀਂ ਮਿਲਣ ਨੂੰ ਤਿਆਰ ਹੁੰਦਾ। ਸੋ ਇਹ ਫਰਕ ਹੈ ਇਮਾਨਦਾਰੀ, ਦਿਆਨਤਦਾਰੀ ਦੇ ਨਾਲ ਕੰਮ ਕਰਨ ਦਾ।
ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਪਾਸੇ ਕਰ ਰਿਹਾ, ਇੱਕ ਪਾਸੇ ਅਕਾਲੀ ਸੁਧਾਰ ਲਹਿਰ ਵੱਲੋਂ ਕੀਤਾ ਜਾ ਰਿਹਾ?
ਦੇਖੋ, ਸਾਨੂੰ ਤਾਂ ਟੌਹੜੇ ਪਿੰਡ ਦਾ ਪਤਾ ਹੈ, ਟੌਹੜੇ ਪਿੰਡ ਦੇ ਵਿੱਚ ਘੱਟੋ ਘੱਟ 30-35 ਹਜ਼ਾਰ ਦਾ ਇਕੱਠ ਹੋਊਗਾ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕ ਆਪਣੇ ਆਪ ਮੁਹਾਰੇ ਜਾ ਰਹੇ ਨੇ। ਲੋਕ ਕਹਿ ਰਹੇ ਨੇ ਕਿ ਯਾਰ ਟੌਹੜਾ ਸਾਹਿਬ ਨੇ ਸਾਡੇ ਲਈ ਇੰਨਾ ਕੀਤਾ ਹੈ, ਇੰਨੀ ਇਮਾਨਦਾਰੀ ਵਰਤੀ ਹੈ, ਇੰਨੇ ਸਾਡੇ ਕੰਮ ਕਰਾਏ ਨੇ, ਅਤੇ ਅੱਜ ਸਾਡੀ ਡਿਊਟੀ ਬਣਦੀ ਹੈ ਕਿ ਉਹਨਾਂ ਦੇ 100 ਸਾਲਵੇਂ ਜਨਮ ਦਿਨ ਦੇ ਉੱਤੇ ਅਸੀਂ ਜਾਈਏ ਅਤੇ ਉਹਨਾਂ ਨੂੰ ਨਤਮਸਤਕ ਹੋ ਕੇ ਆਈਏ।
ਇੱਕ ਪਾਸੇ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਜ਼ੋਰ ਲੱਗਿਆ ਪਿਆ, ਇੱਕ ਪਾਸੇ ਅਕਾਲੀ ਦਲ ਸੁਧਾਰ ਲਹਿਰ ਦਾ ਜ਼ੋਰ ਲੱਗਿਆ ਹੋਇਆ।
ਦੇਖੋ, ਅਕਾਲੀ ਦਲ ਸੁਧਾਰ ਲਹਿਰ ਹੈ ਜਿਹੜੀ, ਇਹ ਤਾਂ ਹਰ ਸਾਲ ਹੀ ਪਿੰਡ ਮਨਾਉਂਦੇ ਹਾਂ ਅਸੀਂ। ਸਰਕਾਰ ਮਨਾਵੇ ਤਾਂ ਵੀ ਪਿੰਡ ਮਨਾਉਂਦੀ ਹੈ, ਐਸਜੀਪੀਸੀ ਤਾਂ ਵੀ ਪਿੰਡ ਮਨਾਉਂਦਾ। ਐਤਕੀ ਨਹੀਂ ਸਮਝ ਆਈ ਵੀ ਐਸਜੀਪੀਸੀ ਨੇ ਪਟਿਆਲੇ ਕਿਉਂ ਰੱਖ ਲਿਆ, ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਰੱਖ ਲਿਆ। ਅਤੇ ਇੱਕ ਤਾਂ ਮੇਰੀ ਇਹ ਬੇਨਤੀ ਹੈ ਕਿ ਇਹਨਾਂ ਨੂੰ ਸ਼੍ਰੋਮਣੀ ਕਮੇਟੀ 'ਚੋਂ ਨਹੀਂ ਪੈਸੇ ਖਰਚਣੇ ਚਾਹੀਦੇ ਸੀ, ਕਿਉਂਕਿ ਟੌਹੜਾ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਵਿੱਚ ਸ਼੍ਰੋਮਣੀ ਕਮੇਟੀ 'ਚੋਂ ਕਦੇ ਇੱਕ ਪੈਸਾ ਵੀ ਨਹੀਂ ਖਰਚਿਆ ਹੈ। ਅਤੇ ਅੱਜ ਆਪਾਂ ਉਹਨਾਂ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਅੱਜ ਆਪਾਂ ਸ਼੍ਰੋਮਣੀ ਕਮੇਟੀ ਦਾ ਖਰਚਾ ਕਰਕੇ ਕਰਵਾ ਰਹੇ ਹਾਂ। ਇਹ ਇੰਨੀ ਕੁ ਤਾਂ ਸਾਡੀ ਡਿਵੋਸ਼ਨ ਚਾਹੀਦੀ ਹੈ, ਜੇ ਟੌਹੜਾ ਸਾਹਿਬ ਨੇ ਸਾਡੇ ਲਈ ਇੰਨਾ ਕੁਛ ਕੀਤਾ ਹੈ ਕਿ ਅਸੀਂ ਆਪਣੀ ਜੇਬ 'ਚੋਂ ਕਰਵਾ ਲਈਏ।
ਅਤੇ ਕਿੰਨਾ ਕਿੰਨਾ ਬੜਾ ਖਰਚ ਹੋਊਗਾ, ਪਰ ਉਹ ਨਹੀਂ, ਸਾਰਾ ਕੁਛ ਸ਼੍ਰੋਮਣੀ ਕਮੇਟੀ ਦੇ ਉੱਤੇ ਲਿਆ ਕੇ ਸਿੱਟਤਾ। ਸੋ ਜਿਹੜਾ ਕੰਮ ਟੌਹੜਾ ਸਾਹਿਬ ਨੇ ਸਾਰੀ ਜ਼ਿੰਦਗੀ ਨਹੀਂ ਕੀਤਾ, ਉਹ ਸ਼੍ਰੋਮਣੀ ਕਮੇਟੀ ਵਾਲੇ ਅੱਜ ਕਰਨ ਲੱਗੇ ਨੇ। ਔਰ ਸਾਰੀ ਜ਼ਿੰਦਗੀ ਟੌਹੜਾ ਸਾਹਿਬ ਦੇ ਨਾਲ ਰਹੇ ਨੇ, ਇਹ ਪ੍ਰਧਾਨ ਸਾਹਿਬ ਤਾਂ ਸਾਰੀ ਜ਼ਿੰਦਗੀ ਟੌਹੜਾ ਸਾਹਿਬ ਦੇ ਨਾਲ ਰਹੇ ਨੇ, ਅਤੇ ਅੱਜ ਇਹਨਾਂ ਦੀ ਡਿਊਟੀ ਬਣਦੀ ਸੀ, ਜੇ ਅੱਡ ਵੀ ਕਰਨਾ ਸੀ ਉਸ ਟੌਹੜੇ ਪਿੰਡ ਦੇ ਵਿੱਚ ਕਰਦੇ,
ਕਿ ਡੇਟ ਬਦਲ ਲੈਣੀ ਚਾਹੀਦੀ ਸੀ।
ਡੇਟ ਬਦਲ ਲੈਂਦੇ ਤਾਂ ਵੀ ਕੋਈ ਫਰਕ ਨਹੀਂ ਸੀ। ਜੇ ਐਸੇ ਡੇਟ ਨੂੰ ਵੀ ਕਰਨਾ ਸੀ, ਦੇਖੋ ਆਪਾਂ ਦੇਖਿਆ ਵੀ 20 ਅਗਸਤ ਨੂੰ ਆਪਣੇ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ ਮਨਾਈ ਸੀਗੀ, ਉੱਥੇ ਦੋਹੇ ਥਾਂ ਮਨਾਈ, ਇੱਕੋ ਦਿਨ ਮਨਾਈ, ਇੱਕੋ ਟਾਈਮ ਮਨਾਈ, ਪਰ ਇਹ ਟਾਈਮ ਇੱਕ ਜਗ੍ਹਾ 'ਤੇ ਇੱਕੋ ਹੀ ਸੀ। ਸੋ ਉੱਥੇ ਵੀ ਮਨਾਈ ਜਾ ਸਕਦੀ, ਅੱਡ ਅੱਡ ਕਰ ਲੈਂਦੇ ਚਾਹੇ ਇਕੱਠੇ ਕਰ ਲੈਂਦੇ। ਵੈਸੇ ਤਾਂ ਇਕੱਠੇ ਕਰਨ ਦੇ ਵਿੱਚ ਬਹੁਤ ਬੜੀ ਸਵਾਸੀ ਸੀਗੀ, ਹਰ ਬੰਦੇ ਦੀ ਇੱਜ਼ਤ ਬਣਦੀ ਸੀ, ਪਰ ਚਲੋ ਜੇ ਨਹੀਂ ਵੀ ਉਹਨਾਂ ਨੇ ਨਾਲ ਸਾਡੇ ਕਰਨਾ ਸੀਗਾ ਤਾਂ ਉਹ ਕਿਤੇ ਅੱਡ ਕਰ ਲੈਂਦੇ, ਬਥੇਰੀ ਜਗ੍ਹਾ।
ਹੁਣ ਗੱਲ ਕਿੱਥੇ ਖੜੀ ਹੈ ਰੱਖੜਾ ਸਾਹਿਬ, ਦੋ ਗਰੁੱਪ ਬਣ ਚੁੱਕੇ ਨੇ।
ਦੇਖੋ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ, ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਣਾ ਹੈ ਉਹਦੇ ਉੱਤੇ ਹਰ ਬੰਦੇ ਨੇ ਫੁੱਲ ਚੜਾਉਣੇ ਨੇ, ਅਸੀਂ ਫੁੱਲ ਚੜਾਵਾਂਗੇ। ਸੋ ਗੁਰੂ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕਿ ਸਾਨੂੰ ਤਾਕਤ ਦੇਵੇ, ਹਿੰਮਤ ਦੇਵੇ, ਅਸੀਂ ਸਾਰੇ ਜਾਣੇ ਰਲ ਕੇ ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਸੁਧਾਰ ਲਹਿਰ ਦਾ ਮਤਲਬ ਕੀ ਹੈ ਕਿ ਜਿਹੜੀਆਂ ਕਮੀਆਂ ਸਾਡੇ ਦੇ ਵਿੱਚ ਆਈਆਂ ਉਹ ਕਮੀਆਂ ਦੂਰ ਕਰ ਲਈਏ ਅਸੀਂ। ਅਸੀਂ ਪਹਿਲਾਂ 4, 5, 7 ਸਾਲ ਕਹਿੰਦੇ ਰਹੇ ਲਗਾਤਾਰ ਵੀ ਆਹ ਆਹ ਕਮੀਆਂ ਨੇ, ਆਪਾਂ ਕਮੀਆਂ ਦੂਰ ਕਰ ਲਈਏ। ਦੇਖੋ ਕਹਿਣ ਨੂੰ ਤਾਂ ਕਹਿੰਦਾ ਹੁੰਦਾ ਸੀ ਅੱਡ ਹੋ ਗਏ ਜੀ, ਫਲਾਣਾ ਹੋ ਗਿਆ। ਅਸੀਂ ਅਣਸਰਦੇ ਨੂੰ ਸਟੈਪ ਚੁੱਕਿਆ ਹੈ। ਅਸੀਂ ਸ਼੍ਰੀ ਅਕਾਲ ਤਖਤ ਜਾਣ ਤੇ ਲਈ ਵੀ ਮਿੰਨਤਾਂ ਕਰਦੇ ਵੀ ਆਪਾਂ ਨੂੰ ਜਾਣਾ ਚਾਹੀਦਾ, ਆਪਾਂ ਫਲਾਣੇ ਥਾਂ ਮਾਫੀ ਮੰਗ ਲਈ, ਉੱਥੇ ਮਾਫੀ ਮੰਗ ਲਈ, ਆਪਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣ ਦਾ ਕੀ ਡਰ ਹੈ, ਆਪਾਂ ਉੱਥੇ ਜਾ ਕੇ ਮਾਫੀ ਮੰਗੀਏ। ਉਹ ਵੀ ਨਹੀਂ ਸੀ ਮੰਨਦੇ। ਫਿਰ ਇਹ ਵੀ ਸੀ ਕਿ ਵੀ ਝੁੰਦਾ ਕਮੇਟੀ ਬਣੀ, ਉਹਨਾਂ ਨੇ ਕਿਹਾ ਕਿ ਲੀਡਰਸ਼ਿਪ ਨੂੰ ਛੱਡ ਦੇਣਾ ਚਾਹੀਦਾ, ਪ੍ਰਧਾਨ ਸਾਹਿਬ ਨੂੰ ਛੱਡ ਦੇਣਾ ਚਾਹੀਦਾ, ਉਹ 'ਤੇ ਵੀ ਨਹੀਂ ਫੁੱਲ ਚੜਾਏ। ਫਿਰ ਅਸੀਂ ਫੈਸਲਾ ਕਰ ਲਿਆ ਕਿ ਚਾਹੇ ਸਰਕਲ ਦਾ ਪ੍ਰਧਾਨ ਹੋਵੇ, ਚਾਹੇ ਜ਼ਿਲ੍ਹੇ ਦਾ ਪ੍ਰਧਾਨ ਹੋਵੇ, ਉਹ ਕੋਈ ਇਲੈਕਸ਼ਨ ਲੜੂਗਾ। ਅਤੇ ਅਸੀਂ ਕਿਹਾ ਵੀ ਫਿਰ ਪ੍ਰਧਾਨ 'ਤੇ ਜਿਹੜਾ ਪੰਜਾਬ ਦਾ ਪ੍ਰਧਾਨ ਉਹ 'ਤੇ ਵੀ ਆਪਾਂ ਹਿਲਾ ਦਈਏ, ਉਹ 'ਤੇ ਕੋਈ ਨਹੀਂ ਹੈ। 2 5 ਸਾਲ ਤੋਂ ਬਾਅਦ ਉਹ ਪ੍ਰਧਾਨ, ਇੱਕ ਟਰਮ ਤੋਂ ਬਾਅਦ ਪ੍ਰਧਾਨ ਰਹੂਗਾ, ਪਰ ਸਟੇਟ ਦਾ ਪ੍ਰਧਾਨ ਉਹ ਨਹੀਂ ਹਟੂਗਾ। ਦੇਖੋ ਬਾਕੀ ਵੀ ਪਾਰਟੀਆਂ ਚੱਲਦੀਆਂ ਨੇ, ਤੁਸੀਂ BJP ਲਾ ਲਓ, ਕਾਂਗਰਸ ਲਾ ਲਓ, ਸਾਰਿਆਂ ਦੇ ਪ੍ਰਧਾਨ ਹਰ ਸਾਲ ਬਦਲ ਜਾਂਦੇ ਨੇ, 2 ਸਾਲ ਬਾਅਦ ਬਦਲਦੇ ਨੇ, 3 ਸਾਲ ਬਾਅਦ ਬਦਲਦੇ ਨੇ। ਇੱਕ ਸ਼੍ਰੋਮਣੀ ਅਕਾਲੀ ਦਲ ਸੀਗਾ ਨਾ ਵੀ ਨਹੀਂ ਜੀ, ਨਹੀਂ ਜੀ, ਨਹੀਂ, ਪਤਾ ਨਹੀਂ ਕਿਉਂ।
ਕਾਰਜਕਾਰੀ ਪ੍ਰਧਾਨ ਤਾਂ ਲਗਾਤਾ।
ਦੇਖੋ ਕਾਰਜਕਾਰੀ ਪ੍ਰਧਾਨ ਤਾਂ ਲਾ ਤਾ ਬਿਲਕੁਲ ਠੀਕ ਲਾਇਆ ਹੈ, ਪਰ ਦੂਜੇ ਪਾਸੇ ਇਹ ਵੀ ਬੇਨਤੀ ਹੈ ਜੇ ਫੁੱਲ ਫਲੈਜ ਆਪਾਂ ਲਾ ਦਿੰਦੇ ਫਿਰ ਕੀ ਫਰਕ ਸੀ ਜੀ? ਇਹਦਾ ਮਤਲਬ ਬੇਤਵਾਰੀ ਆਪਾਂ ਛੱਡਣਾ ਨਹੀਂ ਚਾਹੁੰਦੇ ਹਾਂ, ਇਹ ਗੱਲ ਤਾਂ ਇਹੀ ਹੋਈ ਨਾ ਜੀ। ਜੇ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਕਿੰਨਾ ਚਿਰ ਇੱਥੇ ਕੰਮ ਕਰਦੇ, ਉਹ ਵੀ ਐਕਟਿੰਗ ਲਾਤੇ। ਇਹ ਗੱਲਾਂ ਦਾ ਕੋਈ ਬਹੁਤ ਵਧੀਆ ਗੱਲ ਨਹੀਂ ਹੈ। ਜੇ ਕੋਈ ਮਾੜੀ ਜਿਹੀ ਗੱਲ ਕੋਈ ਖਿਲਾਫ ਬੋਲ ਗਿਆ ਤਾਂ ਉਹਨੂੰ ਪਾਰਟੀ 'ਚੋਂ ਕੱਢ ਦਿਓ, ਕਿਸੇ ਨੇ ਕੋਈ ਚੰਗੀ ਗੱਲ ਕਹਿ ਤੀ, ਕੋਈ ਸੁਧਾਰ ਦੀ ਗੱਲ ਕਹਿ ਤੀ, ਉਹਨੂੰ ਪਾਰਟੀ 'ਚੋਂ ਕੱਢ ਦਿਓ। ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਮੈਨੂੰ ਪਤਾ ਲੱਗਿਆ ਕਿ ਉਹ ਇਹ ਉੱਥੇ ਜਾਣ ਨੂੰ ਕਹਿੰਦੇ ਸੀਗੇ, ਉਹਨੇ ਕਿਹਾ ਵੀ ਜਦੋਂ ਤੁਸੀਂ ਆਉਣਾ ਹੈ ਉਦੋਂ ਪ੍ਰਧਾਨਗੀ ਤੋਂ ਰਿਜ਼ਾਈਨ ਕਰਕੇ ਆਇਓ। ਉਹ ਕਹਿੰਦੇ ਵੀ ਠੀਕ ਹੈ, ਰਿਜ਼ਾਈਨ ਕਰਕੇ ਆ ਜਾਂਗੇ, ਅਤੇ ਆ ਕੇ ਜਥੇਦਾਰ ਸਾਹਿਬ ਵੱਲ 'ਤੇ।
ਹਾਂ ਬਿਲਕੁਲ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਗੱਲਬਾਤ ਕੀਤੀ ਹੈ। ਪਿੰਡ ਟੌਹੜਾ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਜਨਮ ਦਿਨ ਜਿਹੜਾ ਮਨਾਇਆ ਜਾਣਾ, ਜੰਗੀ ਪੱਧਰ ਤੇ ਮਨਾਇਆ ਜਾਣਾ, 35 ਤੋਂ 40 ਹਜ਼ਾਰ ਦਾ ਇਕੱਠ ਹੋਵੇਗਾ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।